ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅਕਾਲ ਮੂਰਤ ਵਾਹਿਗੁਰੂ, ਅਕਾਲ ਮੂਰਤ ਵਾਹਿਗੁਰੂ।
ਅਜੂਨੀ ਸੈਭੰ ਵਾਹਿਗੁਰੂ, ਅਜੂਨੀ ਨਾਨਕ ਨਾਮ ਧਿਆਲੋ ਜੀ ਪ੍ਰਵਾਤਫੇਰੀ ਆਈ ਐ। ਪ੍ਰਭ ਆਗਮ ਸੁਣਿਆ, ਪ੍ਰਭ ਆਗਮ ਸੁਣਿਆ। ਪ੍ਰਭ ਜਾਓ ਤੇਰੇ ਆਉਣ ਦਾ ਜੀ, ਤੇਰੇ ਪਿਆਰਿਆਂ ਨੂੰ ਚਾਉ ਤੇਰੇ ਆਉਣ ਦਾ ਜੀ।
ਤੇਰੇ ਪਿਆਰਿਆਂ ਨੂੰ ਚਾਉ ਤੇਰੇ ਆਉਣ ਦਾ ਜੀ। ਤੇਰੇ ਪਿਆਰਿਆਂ ਨੂੰ ਚਾਉ ਤੇਰੇ ਆਉਣ ਦਾ ਜੀ।
ਤੇਰੀਆਂ ਸੰਗਤਾਂ ਨੂੰ ਚਾਉ। ਦਿਲ ਦੁੱਖਾਂ ਤੇ ਦੁੱਖ, ਦਿਲ ਦੁੱਖਾਂ ਤੇ ਦੁੱਖ। ਦੇਹੁ ਨਾਮ ਸੰਤੋਖੀਆ, ਦੇਹੁ ਨਾਮ ਸੰਤੋਖੀਆ।
ਉਤਰੇ ਮਨ ਕੀ ਭੂਖ, ਉਤਰੇ ਮਨ ਕੀ ਭੂਖ। ਉਤਰੇ ਮਨ ਕੀ ਭੂਖ, ਉਤਰੇ ਮਨ ਕੀ ਭੂਖ। ਬੇੜਾ ਮੇਰੀ ਜਿੰਦੜੀ ਦਾ, ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ, ਬੇੜਾ ਮੇਰੀ ਜਿੰਦੜੀ ਦਾ।
ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ, ਬੇੜਾ ਮੇਰੀ ਜਿੰਦੜੀ ਦਾ। ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ, ਬੇੜਾ ਮੇਰੀ ਜਿੰਦੜੀ ਦਾ।
ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ।
ਧੁੰਦ ਜਗ ਚਾਨਣ ਹੋ, ਧੁੰਦ ਜਗ ਚਾਨਣ ਹੋ। ਧੁੰਦ ਜਗ ਚਾਨਣ ਹੋ, ਧੁੰਦ ਜਗ ਚਾਨਣ ਹੋ। ਸਭ ਸੰਗਤਾਂ ਨੂੰ ਹੋਣ ਵਧਾਈਆਂ, ਗੁਰੂ ਨਾਨਕ ਦੇ ਆਉਣ ਦੀਆਂ ਸਭ ਸੰਗਤਾਂ ਨੂੰ ਹੋਣ ਵਧਾਈਆਂ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਸੋਭਾ ਸੁਣ ਕੇ ਆਇਆ ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਮੈਂ ਸੋਭਾ ਸੁਣ ਕੇ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, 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 ਤੇਰੀ ਜੈ ਜੈਕਾਰ, ਤੇਰੀ ਜੈ ਜੈਕਾਰ, ਤੇਰੀ ਜੈ ਜੈਕਾਰ, ਤੇਰੀ ਜੈ ਜੈਕਾਰ। ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ।
ਹਰ ਮਨ ਤਨ ਵਸਿਆ ਸੋਈ, ਹਰ ਮਨ ਤਨ ਵਸਿਆ ਸੋਈ।
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਜੈ ਜੈਕਾਰ ਕਰੇ ਸਭ ਕੋਈ, ਤੇਰੀ ਜੈ ਜੈਕਾਰ
ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ।
ਗੁਰ ਪੂਰੇ ਕੀ ਵਡਿਆਈ,
ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ।
ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ ਕੀ ਵਡਿਆਈ।
ਗੁਰ ਪੂਰੇ ਕੀ ਵਡਿਆਈ, ਗੁਰ ਪੂਰੇ
ਕੀ ਕੀਮਤ ਕਹੀ ਨ ਜਾਈ, ਤਾ ਕੀ ਕੀਮਤ ਕਹੀ ਨ ਜਾਈ।
ਤਾ ਕੀ ਕੀਮਤ ਕਹੀ ਨ ਜਾਈ, ਤਾ ਕੀ ਕੀਮਤ ਕਹੀ ਨ ਜਾਈ।
ਤਾ ਕੀ ਕੀਮਤ ਕਹੀ ਨ ਜਾਈ, ਤੇਰੀ ਜੈ ਜੈਕਾਰ
ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ ਹੋ ਰਹੀ ਹੈ ਜੀ, ਤੇਰੀ ਜੈ ਜੈਕਾਰ।
ਆਗਿਆ ਭਈ
ਅਕਾਲ ਕੀ ਪੰਥ।
ਅਵੇ ਚਲਾਇਓ ਰਾਜ ਕਰੇਗਾ ਬਾਕੀ ਰਹੇ
ਖਾਲਸਾ। ਨ ਕੋਏ।
ਹਾਰ ਹੋਏ
ਸਭ ਮਿਲੇਂਗੇ।
ਸਾਚੇ ਸ਼ਰਨ ਜੋ
ਜਹਾਜ ਹੈ।
ਚੜੇ ਸੋ ਤਰੇ ਜੋ ਸ਼ਰਧਾ ਕਰ ਪਾਰੀ ਉਤਾਰਨ ਸਗਲ ਦੁਆਰ ਕੋ ਗਇਓ ਤੁਹਾਰੋ ਗਏ ਗਏ ਕੀ ਗੋਬਿੰਦ ਦਾਸ
ਪਾਰ। ਪ੍ਰੇਮ ਦੇ ਹਾਰ। ਛਾਡ ਕੇ ਦੁਆਰ। ਲਾਜ ਅਸ ਤੁਹਾਰ।
ਗੋਬਿੰਦ ਦਾਸ
ਤੁਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਜੀ, ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ ਸਤਿਨਾਮ।
ਆਪ ਸਦਾ ਰਹੋ ਨਾਲੇ। ਕਰਨਾਲ ਹੁਕਮ ਮੇਰੇ ਦੁਖ ਸਭ ਵਿਸਾਰਣਾ, ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੈ। ਕਹੈ ਨਾਨਕ ਮਨ ਮੇਰੇ ਸਦਾ ਰਹੋ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਸੋ ਪਾਵੇ। ਸਦਾ ਸਿਫਤ ਸਾਲਾਹ ਤੇਰੀ, ਨਾਮ ਵਸਾਵੇ ਨਾਮ ਕੈ। ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਆਪ ਜੀਆਂ ਦੇ ਸਿੱਖਾਂ ਦਾ ਮੰਨੀ ਮਤ ਉੱਚੀ ਮੱਤ ਦੇ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ। ਉਹੇ ਪੰਥ ਦੇ ਸਦਸਾਈ ਦਾਤਾਰ ਜੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਜਿਨ੍ਹਾਂ ਦੇ ਖੁੱਲੇ ਦਰਸ਼ਨਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਚਵਰ ਤਖਤ ਮਾਲਕ ਜੁਗੋ ਜੁਗ ਅਟਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ। ਧੰਨ ਗੁਰੂ ਨਾਨਕ ਪਾਤਸ਼ਾਹ ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ। ਆਪ ਜੀਆਂ ਦੀ ਅਪਾਰ ਰਹਿਮਤ ਕਿਰਪਾ ਹੋਈ ਗਰੀਬ ਨਵਾਜ ਉਕਤ ਵੇਲੇ ਤੋਂ ਆਪ ਜੀ ਦਰਸ਼ਨਾਂ ਤੇ ਸੁਭਾਇਮਾਨ ਹੋਏ ਮਹਾਰਾਜ ਜੀ ਦਰਸ਼ਨ ਧਾਰੇ ਬਖਸ਼ ਗਏ। ਪੰਜ ਬਾਣੀਆਂ ਦੇ ਜਾਪ ਹੋਏ ਹਨ ਗਰੀਬ ਨਵਾਜ ਜੀ। ਉਹ ਸਮੂਹ ਸੰਗਤਾਂ ਨੇ ਗੁਰੂ ਨਾਨਕ ਪਾਤਸ਼ਾਹ ਆਪ ਜੀਆਂ ਦੇ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਦੇ ਸੰਬੰਧ ਅੰਦਰ ਮਹਾਰਾਜ ਜੀ ਉਹ ਆਪ ਜੀਆਂ ਨੇ ਕਿਰਪਾ ਕੀਤੀ। ਅੱਜ ਪਹਿਲੇ ਰੋਜ਼ ਦੀ ਪ੍ਰਭਾਤ ਫੇਰੀ ਦੇ ਵਿੱਚ ਸਮੂਹ ਸੰਗਤਾਂ ਨੇ ਮਹਾਰਾਜ ਜੀ ਹਾਜ਼ਰੀਆਂ ਲਵਾਈਆਂ ਹਨ, ਹਾਜ਼ਰੀਆਂ ਭਰੀਆਂ ਹਨ। ਮਹਾਰਾਜ ਨਗਰ ਦੀ ਪਰਿਕਰਮਾ ਕੀਤੀ ਹੈ, ਸ਼ਬਦ ਗਾਇਨ ਕੀਤੇ, ਆਪ ਜੀ ਦੀ ਸਿਫਤ ਸਲਾਹ ਕੀਤੀ। ਛੇ ਪੌੜੀਆਂ ਆਨੰਦ ਸਾਹਿਬ ਸ਼ਲੋਕ ਬਾਣੀ ਕੇ ਜਾਪ ਕੀ ਅਰਦਾਸ। ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਕੋ ਸੁਮੱਤ ਬਖਸ਼ਣੀ, ਮਿਹਰ ਭਰਿਆ ਹੱਥ ਰੱਖਣਾ। ਗਰੀਬ ਨਵਾਜ ਜੀਓ ਆਪ ਜੀਆਂ ਦੇ ਦਰ ਘਰ ਦੇ ਪ੍ਰੀਤਵਾਨ ਗਰੀਬ ਨਵਾਜ ਜੀਓ ਕੁਲਵੰਤ ਸਿੰਘ, ਜਸਵੰਤ ਸਿੰਘ ਸਮੂਹ ਪਰਿਵਾਰ ਮਹਾਰਾਜ ਰਲ ਮਿਲ ਕੇ ਮਹਾਰਾਜ ਆਪ ਜੀਆਂ ਦੇ ਪਹਿਲੇ ਰੋਜ਼ ਦੀ ਪ੍ਰਭਾਤ ਫੇਰੀ ਦੇ ਅੰਦਰ ਗਰੀਬ ਨਵਾਜ ਜੀ ਸੇਵਾਵਾਂ ਕਰਦਿਆਂ ਗਰੀਬ ਨਵਾਜ ਜੀ ਰੁਮਾਲਾ ਸੇ ਭੇਟ ਕੀਤੇ, ਅੰਗੀਕਾਰ ਕਰਨੇ, ਲੋਕ ਪਰਲੋਕ ਪਰਦੇ ਕੱਜਣੇ। ਸਮੂਹ ਪਰਿਵਾਰ ਵੱਲੋਂ ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਕੜਾਹ ਪ੍ਰਸ਼ਾਦ ਦੇਗ ਸਜ ਕੇ ਹਾਜ਼ਰ ਪ੍ਰਵਾਨ ਕਰੋ, ਭੋਗ ਲਾਓ। ਭੋਗ ਲੱਗਿਆ ਹੀ ਪ੍ਰਸ਼ਾਦ ਸੰਗਤ ਵਰਤੇ ਜੋ ਛਕਿਆ ਆਪ ਜੀ ਦਾ ਨਾਮ ਜਪੇ ਖਜ਼ਾਨੇ ਭੰਡਾਰੇ ਭਰਪੂਰ ਕਰਨੇ। ਪਰਿਵਾਰ ਨੇ ਚਾਹ ਦੀ ਲੰਗਰਾਂ ਦੀ ਸੇਵਾ ਕੀਤੀ। ਸੋ ਸੇਵਾਵਾਂ ਦਰ ਤੇ ਪ੍ਰਵਾਨ ਕਰਨੀਆਂ, ਕਿਰਤ ਕਮਾਈਆਂ ਸਭਨੀਆਂ ਕਰਨੀਆਂ, ਦੇਹ ਅਰੋਗਤਾ ਬਖਸ਼ਣੀ, ਦੁੱਖਾਂ ਕਲੇਸ਼ਾਂ ਵਿਘਨਾਂ ਦੇ ਨਾਸ, ਭਜਨ ਦੇ ਪ੍ਰਕਾਸ਼ ਕਰਨੇ, ਸੁੱਖਾਂ ਦੇ ਵਾਸ ਕਰਨੇ, ਸ਼ੁਭ ਭਾਵਨਾ ਗੁਰੂ ਅਨੁਸਾਰ ਪੂਰੀਆਂ ਕਰਨੀਆਂ ਆਈਆਂ ਸਰਬੱਤ ਸੰਗਤਾਂ ਵਿੱਚ ਆਪਸੀ ਮੇਲ ਇਤਫਾਕ, ਦੁੱਖਾਂ ਕਲੇਸ਼ਾਂ ਵਿਘਨਾਂ ਦੇ ਨਾਸ, ਭਜਨ ਦੇ ਪ੍ਰਕਾਸ਼, ਸੁੱਖਾਂ ਦੇ ਵਾਸ ਕਰਨੇ। ਮਹਾਰਾਜ ਰਹਿੰਦੀ ਸੇਵਾ ਅੰਗ ਸੰਗ ਹੋ ਕੇ ਆਪ ਨਿਰਵਿਘਨ ਸੰਪੂਰਨ ਕਰਾਉਣੀ, ਕਾਰਜ ਰਾਸ ਕਰਨੇ, ਆਪਣੀ ਸੇਵਾ ਆਪ ਲੈਣੀ, ਮਿਹਰ ਭਰਿਆ ਹੱਥ ਰੱਖਣਾ। ਸਮੁੱਚੀਆਂ ਸੰਗਤਾਂ ਦੇ ਸਿਰ ਤੇ ਮਿਹਰ ਦਾ ਹੱਥ ਰੱਖਦਿਆਂ ਹੋਇਆਂ ਹੁਕਮਨਾਮਾ ਸਾਹਿਬ ਬਖਸ਼ ਕੇ ਨਿਹਾਲ ਕਰੋ, ਹੁਕਮ ਅਨੁਸਾਰ ਚੱਲਣ ਦੀ ਸੁਮੱਤ ਬਖਸ਼ੋ, ਉਪਰੰਤ ਸੰਗਤਾਂ ਨੂੰ ਛੁੱਟੀਆਂ ਦਿਓ, ਰਹਿੰਦੀ ਸੇਵਾ ਆਪ ਲੈਣੀ, ਅਸੀਸ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।